ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਪਤਾ ਹੀ ਹੈ ਜੀ ਤੁਹਾਨੂੰ ਵੀ ਗੁਰਦੁਆਰਾ ਨਾਨਕ ਝੀਰਾ ਸਾਹਿਬ ਪਹੁੰਚੇ ਹੋਏ ਆ ਜੀ, ਤੇ ਰਾਤ ਦੀ ਉਰੇ ਸਾਨੂੰ ਸਟੇ ਸੀਗੀ ਤੇ ਰਾਤ ਆਪਾਂ ਨੇ ਸਟੇ ਕੀਤੀ ਸੀਗੀ ਇੱਥੇ, ਤੇ ਬਹੁਤ ਵਧੀਆ ਮਾਹੌਲ ਆ, ਬਹੁਤ ਹੀ ਸੋਹਣਾ, ਮਤਲਬ ਕਿ ਜੀ ਲੱਗਦਾ ਇੰਨਾ ਸ਼ਾਂਤ ਜਿਹਾ ਬਾਣੀ ਸੁਣੋ ਇੱਕ ਮਨ ਚਿੱਤ ਹੋ ਕੇ, ਵੀ ਕਾਹਨੂੰ ਕਹਿਣਾ ਗੱਲਾਂ, ਉਹ ਜਿਹੜੀ ਉਹ ਮਨ ਨੂੰ ਸਕੂਨ ਮਿਲਦਾ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਸਭ ਤੋਂ ਵੱਡੀ ਗੱਲ ਇਹ ਹੈਗੀ ਹੈ। ਤੇ ਆਪਾਂ ਮਾਰਨਿੰਗ ਟਾਈਮ ਹੁਣ ਵੀਡੀਓ ਸ਼ੂਟ ਕਰਨ ਲੱਗੇ, ਰਾਤ ਨੂੰ ਕਰੀ ਸੀਗੀ ਜੈਸਮੀਨ ਨੇ ਸ਼ੂਟ, ਤੇ ਹੁਣ ਮੈਂ ਕਰੂੰਗਾ ਨਹਾ ਧੋ ਕੇ ਬਿਲਕੁਲ ਰੈਡੀ ਹੋ ਕੇ। ਰਾਤ ਤਾਂ ਮੱਥਾ ਟੇਕ ਕੇ ਲੱਤਾ ਸੀਗਾ ਸੀ, ਤੇ ਉਹ ਵੀਡੀਓ ਵਿੱਚ ਵੀ ਤੁਸੀਂ ਦੇਖਿਆ ਵੀ ਸੁਖਵੀਰ ਦਾ ਜਿਹੜਾ ਪਰਸ ਸੀਗਾ ਰਹਿ ਗਿਆ, ਮੈਂ ਆਉਂਦਾ ਆਉਂਦਾ ਲੇਟ ਹੋ ਗਿਆ ਸੀਗਾ, ਇਹਨਾਂ ਨੇ ਪਿੱਛੇ ਦੇ ਮੱਥਾ ਟੇਕ ਲਿਆ ਸੀ। ਫਿਰ ਮੈਂ ਮਾੜਾ ਜਿਹਾ ਕੁ ਮਹਾਂ ਵੀ ਸਵੇਰੀਓਂ ਬਿਲਕੁਲ ਬਹੁਤ ਹੀ ਪਿਆਰ ਤੇ ਮੁਹੱਬਤ ਨਾਲ ਮੱਥਾ ਟੇਕਾਂਗੇ। ਤੇ ਹੁਣ ਉਸ ਤੋਂ ਬਾਅਦ ਵਿੱਚ ਹੁਣ ਅਸੀਂ ਪਹਿਲਾਂ ਤਾਂ ਤੁਸੀਂ ਦਰਸ਼ਨ ਕਰ ਲਓ ਜੀ, ਇਹ ਪੰਜ ਸੌ ਪੰਜਾਹਵਾਂ ਸਾਲ ਪ੍ਰਕਾਸ਼ ਪੁਰਬ ਗੁਰੂ ਨਾਨਕ ਦੇਵ ਜੀ ਦਾ ਜਦੋਂ ਮਨਾਇਆ ਗਿਆ ਸੀਗਾ, ਉਦੋਂ ਦੀ ਇਹ ਛਵੀ ਲੱਗੀ ਹੋਈ ਆ। ਤੇ ਇੱਧਰਲੇ ਪਾਸੇ ਗ੍ਰੀਨਰੀ, ਬਹੁਤ ਸੋਹਣਾ ਕੰਮ ਹੈ। ਇੱਧਰ ਨੂੰ ਆ ਜੀ, ਆਹ ਬਿਲਡਿੰਗ ਹੈਗੀ ਜਿਹਦੇ ਵਿੱਚ ਸਰਾਏ ਵਗੈਰਾ ਆਪਣੀਆਂ ਕਮਰੇ ਵਗੈਰਾ ਮਿਲਦੇ ਨੇ, ਤੇ ਬਹੁਤ ਸੋਹਣੀ ਮਤਲਬ ਦਿੱਖ ਬਣਾਈ ਹੋਈ ਆ, ਬਹੁਤ ਹੀ ਸੋਹਣੀ। ਇਸ ਸਮੇਂ ਇੰਨੀਆਂ ਸੰਗਤਾਂ ਨਹੀਂ ਹੈਗੀਆਂ, ਲੋਕਲ ਸੰਗਤਾਂ ਜਿਹੜੀ ਥੋੜ੍ਹੀ ਬਹੁਤੀਆਂ ਆਉਂਦੀਆਂ, ਤੇ ਅਸੀਂ ਰਾਤ ਰਹਿਣ ਕਰਕੇ ਤਾਂ ਕਰਕੇ ਅਸੀਂ ਸਾਝਰੇ ਆ ਗਏ। ਔਰ ਨਹੀਂ ਬਾਰਾਂ ਕੁ ਵਜੇ ਦੇ ਕਰੀਬ ਜਿਹੜੀਆਂ ਬੱਸਾਂ ਆਪਣੀਆਂ ਨੰਦੇੜ ਸਾਹਿਬ ਤੋਂ ਚੱਲਦੀਆਂ, ਹਜ਼ੂਰ ਸਾਹਿਬ ਤੋਂ ਚੱਲਦੀਆਂ, ਉਹ ਬਾਰਾਂ ਜਾਂ ਇੱਕ ਵਜੇ ਦੇ ਕਰੀਬ ਪਹੁੰਚਦੀ ਹੈ, ਜਦ ਤੋਂ ਫਿਰ ਥੋੜ੍ਹੀ ਸੋਹਣੀ ਭੀੜ ਹੋ ਜਾਂਦੀ ਆ, ਤੇ ਇੱਥੇ ਤੇ ਇੱਥੇ ਵਾਲੀ ਪਬਲਿਕ ਵੀ ਆਉਣ ਲੱਗ ਜਾਂਦੀ।
ਠੰਡ ਵੀ
ਉਰੇ ਦਾ ਉਰੇ ਜੋੜੀਆਂ ਚੜ੍ਹਦੀਆਂ ਹੈ ਜੀ, ਇੱਧਰ ਵਾਲੇ ਲੋਕ ਜੋੜੀਆਂ ਚੜ੍ਹਾਉਂਦੇ ਆ, ਹੋਰ ਵੀ ਕਾਫੀ ਕੁਛ ਹੈਗਾ, ਮਾਨਤਾ ਹੈਗੀ, ਇੱਧਰ ਲੋਕ ਵੀ ਮੰਨਦੇ ਆ ਜੀ ਇੱਥੇ। ਔਰ ਇਹਦਾ ਇਤਿਹਾਸ ਆ, ਤੁਹਾਨੂੰ ਮੈਂ ਅਗਾਂਹ ਜਾ ਕੇ ਦੱਸੂੰਗਾ ਵੀ ਕਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ। ਚਲੋ ਮੈਂ ਕਲੀਅਰ ਵੀ ਕਰਦਾ, ਪਹਿਲਾਂ ਸੁਖਵੀਰਾਂ ਨੂੰ ਮਿਲਾ ਦਈਏ ਆਪਾਂ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਸਾਡੀ ਮਾਸੀ ਵੀ ਆ, ਨਾਲ ਦੀ ਨਾਲ ਇਹਨਾਂ ਨੂੰ ਵੀ ਦਰਸ਼ਨ ਕਰਾਏ ਜਾ ਰਹੇ ਆ।
ਓਕੇ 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 ਓਕੇ, ਠੀਕ ਹੈ।
ਤੇ ਠੰਡ ਬਹੁਤ ਲੱਗ ਰਹੀ ਆ ਹੈ, ਬਹੁਤ ਸਾਰੇ ਲੇਡੀਜ਼ ਦੇਖੇ ਕੋਟੀਆਂ ਪਾ ਕੇ ਫਿਰ ਰਹੀਆਂ ਸੀਗੀਆਂ।
ਹਾਂ, ਥੋੜਾ ਜਿਹਾ ਮੌਸਮ ਚੇਂਜ ਹੋ ਗਿਆ।
ਅੱਛਾ, ਕਿਉਂਕਿ ਰਾਤ ਥੋੜ੍ਹੀ ਥੋੜ੍ਹੀ ਬਰਸਾਤ ਜੀ ਹੋ ਗਈ ਸੀਗੀ, ਜਿਹਦੇ ਕਰਕੇ ਹੈਗੀ ਆ।
ਮੌਸਮ ਚੇਂਜ ਆ। ਹੂੰ।
ਚਲੋ, ਤੇ ਗੁਰੂ ਨਾਨਕ ਦੇਵ ਜੀ ਦੂਸਰੀ ਉਦਾਸੀ ਦੇ ਵਿੱਚ ਇੱਥੇ ਆਏ ਸੀਗੇ। ਜਿਹੜਾ ਆਪਾਂ ਤੁਹਾਨੂੰ ਗੁਰਦੁਆਰਾ ਮਾਲ ਟੇਕੜੀ ਸਾਹਿਬ ਦਿਖਾਇਆ ਸੀਗਾ ਵੀਡੀਓ ਦੇ ਵਿੱਚ, ਉਹ ਮਾਲ ਟੇਕੜੀ ਸਾਹਿਬ ਪਹਿਲਾਂ ਗੁਰੂ ਨਾਨਕ ਦੇਵ ਜੀ ਉਹ ਆਏ ਸੀਗੇ, ਉਹ ਤੋਂ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੀਗੇ। ਇੱਥੇ ਨੂੰ ਆਉਣ ਲੱਗੇ, ਉੱਥੇ ਆਏ ਸੀ, ਤੇ ਉੱਥੇ ਉਹ ਫਿਰ ਹੁਣ ਸੋਚ ਲਓ ਵੀ ਸੰਗਤਾਂ ਨੇ ਦਿੱਤੇ ਉਹਨਾਂ ਨੂੰ ਜਾਂ ਕਿਵੇਂ ਸੀ, ਉਹਦੇ ਬਾਰੇ ਮੈਂ ਪੂਰੀ ਨੌਲੇਜ ਤੁਹਾਨੂੰ ਦੇ ਨਹੀਂ ਸਕਦਾ ਹੈਗਾ ਵੀ ਉੱਥੇ ਖਜ਼ਾਨਾ ਕਿਵੇਂ ਪਹੁੰਚਿਆ ਸੀਗਾ ਉੱਥੇ। ਪਰ ਗੁਰੂ ਨਾਨਕ ਦੇਵ ਜੀ ਮਹਾਰਾਜ ਉੱਥੇ ਹੁੰਦੇ ਹੋਏ ਤਾਂ ਇੱਥੇ ਆਏ ਸੀ। ਤਾਂ ਉਰੇ ਆ ਕੇ ਇਹ ਪਹਿਲਾਂ ਬਹੁਤ ਏਰੀਆ ਸੀਗਾ ਜਿਹੜਾ ਜੰਗਲ ਵਾਲਾ ਹੋਇਆ ਕਰਦਾ ਸੀਗਾ ਜੀ।
ਅਤੇ ਇਹ ਇਹ ਸੋਚ ਲਓ ਵੀ ਪੰਜਾਬ ਦੀ ਧਰਤੀ ਸਾਡੀ ਭਾਗਾਂ ਵਾਲੀ ਧਰਤੀ ਆ ਕਿ ਜਿੱਥੇ ਵੀ ਪਾਣੀ ਤੁਹਾਨੂੰ ਚਾਹੀਦਾ ਸ਼ੁੱਧ ਅਤੇ ਸਪਸ਼ਟ ਪਾਣੀ ਮਿਲ ਜਾਂਦਾ। ਹੁਣ ਚਲੋ ਕੁਛ ਫੈਕਟਰੀਆਂ ਵਾਲੇ ਗਲਤ ਕਰਮ ਕਰਦੇ ਨੇ, ਕੁਦਰਤ ਨਾਲ ਖਿਲਵਾੜ ਕਰਦੇ ਨੇ, ਜਿਹੜਾ ਗੰਦਾ ਪਾਣੀ ਕੁਛ ਵਿੱਚ ਤਾਰ ਦਿੰਦੇ ਨੇ, ਲੇਕਿਨ ਨਹੀਂ, ਸ਼ੁੱਧ ਐਨ ਸਪਸ਼ਟ ਪਾਣੀ ਜਿਹੜਾ ਪੰਜਾਬ ਤੋਂ ਉੱਤਰ ਕੇ ਹੀ ਆ ਸਾਰੇ ਪਾਸੇ। ਇੱਥੇ ਪਾਣੀ ਜਿਹੜਾ ਹੈਗਾ ਸੀਗਾ ਜੀ, ਉਹ ਸੀਗਾ ਖਾਰਾ, ਬਹੁਤ ਦੂਰ ਦੂਰ ਤੱਕ ਖਾਰਾ ਪਾਣੀ ਸੀਗਾ ਜੀ ਉਰੇ। ਅਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਗੇ ਫਰਿਆਦ ਕੀਤੀ। ਫਿਰ ਇੱਥੇ ਦੇ ਲੋਕਾਂ ਨੇ ਇਕੱਠੇ ਹੋ ਕੇ, ਕਿਸੇ ਨੂੰ ਪਤਾ ਲੱਗਿਆ ਵੀ ਕੋਈ ਮਹਾਂਪੁਰਸ਼ ਆ ਕੇ ਬੈਠੇ ਆ ਬਈ ਉਹ ਸਾਡੀ ਫਰਿਆਦ ਸੁਣ ਸਕਦੇ, ਤਾਂ ਲੋਕ ਇਕੱਠੇ ਹੋ ਕੇ ਉਹਨਾਂ ਦੇ ਕੋਲ ਪਹੁੰਚੇ। ਉਸ ਤੋਂ ਬਾਅਦ ਦੇ ਵਿੱਚ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਇੱਥੇ ਫਿਰ ਸ਼੍ਰੀ ਅੰਮ੍ਰਿਤ ਕੁੰਡ ਜਿਹੜੇ ਦਾ ਤੁਹਾਨੂੰ ਦਰਸ਼ਨ ਕਰਵਾਵਾਂਗੇ, ਉਹ ਸਾਹਮਣੇ ਹੈਗੇ ਆ। ਅਤੇ ਉੱਥੇ ਜਿਹੜਾ ਮੈਂ ਤੁਹਾਨੂੰ ਦਰਸ਼ਨ ਪਹਿਲਾਂ ਕਰਵਾਏ ਦਿੰਦਾ, ਤੁਹਾਡੀ ਭਾਵਨਾਵਾਂ ਉਸ ਅੰਮ੍ਰਿਤ ਕੁੰਡ ਦੇ ਨਾਲ ਜੁੜ ਗਈਆਂ। ਅਤੇ ਉਹ ਕੁੰਡ ਦੇ ਵਿੱਚ ਜਿਹੜਾ ਪਾਣੀ ਹੈਗਾ ਏ ਬਿਲਕੁਲ ਖਾਰਾ ਪਾਣੀ ਨਹੀਂ ਹੈਗਾ ਅਤੇ ਆਪਣੇ ਆਪ ਆਉਂਦਾ ਪਾਣੀ ਆ ਉਹ। ਇਹ ਹੈਗੀਆਂ ਮਹਾਰਾਜ ਦੀਆਂ ਦੇਣਾਂ ਆਪਣੇ ਸੇਵਕਾਂ ਲਈ, ਸਿੱਖਾਂ ਲਈ, ਜਿਹੜੇ ਜਿਹੜੇ ਉਹਨਾਂ ਨੂੰ ਮੰਨਦੇ ਆ। ਉਹਨਾਂ ਨੇ ਕੋਈ ਭੇਦਭਾਵ ਨਹੀਂ ਕੀਤਾ ਵੀ ਅਸੀਂ ਸਿੱਖਾਂ ਨੂੰ ਇਹ ਦੇਣਾ ਕੁਛ ਜਾਂ ਬਈ ਫਲਾਣੀ ਜਾਤ ਨੂੰ ਨਹੀਂ ਦੇਣਾ ਜਾਂ ਫਲਾਣੇ ਧਰਮ ਨੂੰ ਨਹੀਂ ਦੇਣਾ ਹੈਗਾ, ਇੱਦਾਂ ਦਾ ਉਹ ਕੁਛ ਨਹੀਂ ਹੈਗਾ। ਅਤੇ ਉਹ ਸਾਹਮਣੇ ਹੈਗਾ ਜੀ ਉਹ ਪਾਣੀ ਦਾ, ਕਿਉਂਕਿ ਦਿਨ ਬਰ ਦਿਨ ਆਹ ਵੀ ਹੋ ਗਈਆਂ। ਪਹਿਲਾਂ ਇਹ ਉੱਪਰ ਪਿਆ ਨਹੀਂ ਸੀਗਾ, ਪਹਿਲਾਂ ਸਿੰਘ ਜਦੋਂ ਤੇ ਮੈਂ ਆਉਂਦਾ ਜਦ ਇਕੱਲਾ ਕੁੰਡੇ ਹੁੰਦਾ ਸੀਗਾ, ਅਤੇ ਉਹ ਹੁਣ ਉੱਪਰ ਕਾਫੀ ਕੁਛ ਹੋ ਗਿਆ ਤਿਆਰ, ਸਫਾਈ ਰੱਖਣ ਲੱਗ ਗਏ। ਉਹ ਅੰਦਰ ਵਾਲਾ ਪਾਣੀ ਹੈ ਜਿਹੜਾ ਇੱਥੇ ਬਾਹਰ ਵੀ ਕੱਢ ਕੇ ਕੱਢਾ ਤਾਂ ਪਹਿਲਾਂ ਅੰਦਰੇ ਅੰਦਰ ਹੁੰਦਾ ਸੀਗਾ ਪਾਣੀ। ਵਾਹਿਗੁਰੂ ਭਲਾ ਕਰੇ। ਅਤੇ ਇੱਥੇ ਤੋਂ ਹੀ ਬਾਬੇ ਨਾਨਕ ਦੀ ਦਇਆ ਦੇ ਨਾਲ ਬਹੁਤ ਪਾਣੀ ਹੈ ਜਿਹੜਾ ਇੱਥੇ ਤੋਂ ਜਾ ਕੇ ਪਬਲਿਕ ਦੇ ਵਿੱਚ ਦਿੱਤਾ ਜਾਂਦਾ ਹੈ ਪਾਣੀ, ਸ਼ੁੱਧ ਸਪਸ਼ਟ ਪਾਣੀ। ਮੈਂ ਕਹਿੰਦਾ ਵੀ ਇਹ ਸੋਚ ਲਓ ਵੀ ਚਾਰ ਇੰਚੀ ਪ੍ਰੈਸ਼ਰ ਜਿੰਨਾ ਪਾਣੀ ਹੈ ਹੁਣ ਇਸ ਸਮੇਂ। ਹੁਣ ਚਲੋ ਬਾਰਿਸ਼ਾਂ ਕਰਕੇ ਲਾ ਲਓ ਕੁਛ ਨਹੀਂ, ਫਿਰ ਵੀ ਦੋ ਇੰਚੀ ਡੇਢ ਇੰਚੀ ਪਾਣੀ ਤਾਂ ਸਪੈਸ਼ਲ ਆਉਂਦਾ ਹੀ ਰਹਿੰਦਾ ਹੈ ਬਾਰਾਂ ਮਹੀਨੇ ਤੀਹ ਦਿਨ। ਹੁਣ ਬਰਸਾਤਾਂ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਪਾਣੀ ਆਇਆ ਵਾ। ਅਤੇ ਇਹ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਲੋਕਾਂ ਨੂੰ ਕੀਤੀਆਂ ਹੋਈਆਂ ਬਖਸ਼ਿਸ਼ਾਂ, ਜਿੱਥੇ ਚਾਰੇ ਪਾਸੇ ਉਰੇ ਤੋਂ ਚਾਲੀ ਚਾਲੀ ਪੰਜਾਹ ਪੰਜਾਹ ਕਿਲੋਮੀਟਰ ਦੂਰ ਤੱਕ ਖਾਰਾ ਪਾਣੀ ਹੋਇਆ ਕਰਦਾ ਸੀਗਾ। ਫਿਰ ਇਹ ਪਾਣੀ ਵਿੱਚ ਤੇ ਅੰਮ੍ਰਿਤ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਦਾਂ ਇੱਕ ਤਸਵੀਰ ਕਰੀ ਹੋਈ ਹੈ ਵੀ ਮਹਾਰਾਜ ਨੇ ਵੀ ਇੱਦਾਂ ਪੈਰ ਮਾਰ ਕੇ ਕਿਹਾ ਤਾ ਵੀ ਇੱਥੋਂ ਤੁਹਾਡਾ ਪਾਣੀ ਹੈ ਜਿਹੜਾ ਬਈ ਪੀਣ ਲਾਇਕ ਆ ਜਾਊਗਾ। ਹੁਣ ਇਹ ਨਹੀਂ ਪਤਾ ਵੀ ਇਹ ਘਟਨਾ ਕਿੱਦਾਂ ਪੈਰ ਵਾਲੀ ਹੈ ਜਾਂ ਉੱਦਾਂ ਕਹੀ ਸੀਗੀ, ਇਹ ਮਾਲਕ ਜਾਣਦਾ ਆਪੇ। ਵਾਹਿਗੁਰੂ ਭਲਾ ਕਰੋ ਸੱਚਾ ਪਾਤਸ਼ਾਹ। ਉਹ ਸਾਹਮਣੇ ਹੈਗਾ ਜੀ ਪਾਣੀ ਦੀ ਜਗ੍ਹਾ ਬਣੀ ਹੋਈ ਆ, ਜਿਸ ਤੋਂ ਪਾਣੀ ਆਉਂਦਾ ਸਾਰੇ ਦਾ ਸਾਰਾ। ਵਾਹਿਗੁਰੂ ਜਲ ਕਿਰਪਾ ਕਰੋ ਮੇਰੇ ਮਾਲਕ। ਕਰੋ ਦਰਸ਼ਨ ਸਾਧ ਸੰਗਤ ਜੀ ਤੁਸੀਂ ਸਾਰੇ ਜਣੇ। ਇੱਥੇ ਪੈਰ ਬਣਾਇਆ ਵਾ ਜੀ ਬਾਬਿਆਂ ਦਾ। ਵਾਹਿਗੁਰੂ ਸੱਚਾ ਸੱਚਾ ਪਾਤਸ਼ਾਹ ਕਿਰਪਾ ਕਰੋ, ਮਿਹਰ ਕਰਿਓ ਦਾਤਾ। ਮੈਂ ਅਰਦਾਸਾਂ ਬੇਨਤੀਆਂ ਕਰ ਲਵਾਂ ਜੀ ਹੁਣ। ਇੱਥੇ ਸੰਗਤ ਦੇ ਵਾਸਤੇ ਜੀ ਆਪਣਾ ਪਾਣੀ ਰੱਖਿਆ ਹੋਇਆ ਜੀ, ਅਤੇ ਸੰਗਤਾਂ ਭਰ ਭਰ ਕੇ ਲੈ ਕੇ ਜਾਂਦੀਆਂ। ਇੱਥੇ ਲੋਕਲ ਸੰਗਤ ਬਹੁਤ ਪਾਣੀ ਭਰ ਕੇ ਲੈ ਕੇ ਜਾਂਦੀ, ਬਾਹਰ ਤੋਂ ਪੀਪੀਆਂ ਮਿਲ ਜਾਂਦੀਆਂ ਜੀ। ਅਤੇ ਕੀਪ ਵਗੈਰਾ ਰੱਖੀ ਹੋਈ, ਬਾਲਟੀ ਜੱਗ ਰੱਖਿਆ ਹੋਇਆ ਸਾਰਾ ਕੁਛ ਜੀ। ਅਤੇ ਇੱਥੇ ਤੋਂ ਚੂਲੀ ਲੈ ਕੇ ਆਪ ਛਕ ਲੈਂਦੇ ਨੇ ਲੋਕ। ਉਹ ਵਾਹਿਗੁਰੂ।
ਮੈਂ ਹੋਰ ਦੇਖਿਆ ਸਵੇਰੇ ਨਾ ਵੀ ਮਤਲਬ ਬਹੁਤ ਜਣੇ, ਕੋਈ ਗਾਗਰ ਕੋਈ ਪੀਪੀਆਂ ਲਈ ਆਉਂਦਾ, ਇੱਥੇ ਤੇ ਭਰ ਕੇ ਲੈ ਕੇ ਜਾਂਦੇ ਘਰ ਵਾਸਤੇ ਪਾਣੀ।
ਹਾਂ ਹਾਂ, ਉਹੀ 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 ਕਹਿ ਰਿਹਾ ਤਾਂ ਉਹੀ ਦੱਸ ਰਿਹਾ ਤਾਂ ਮੈਂ।
ਹਾਂ, ਸਕੂਟਰੀਆਂ ਪਰ ਕੋਈ ਮੋਟਰਸਾਈਕਲਾਂ ਪਰ ਵੀ ਆਉਂਦੇ ਆ।
ਹਾਂ, ਸਕੂਟਰੀਆਂ ਮੋਟਰਸਾਈਕਲਾਂ 'ਤੇ ਆ ਕੇ ਜੀ ਕੈਨਾਂ ਵੀ ਭਰ ਕੇ ਲੈ ਜਾਂਦੇ ਇੱਥੇ ਜਿਹੜੇ ਲੋਕਲ ਵਾਲੇ ਨੇ।
ਹਾਂ, ਸਾਂਝੇ ਸਵੇਰ ਲਿਜਾਂਦੇ ਹੋਊਗੇ ਨਾ।
ਹੂੰ ਵਾਹਿਗੁਰੂ। ਹੁਣ ਕਰਾਉਂਦਾ ਜੀ ਤੁਹਾਨੂੰ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ। ਵਾਹਿਗੁਰੂ ਜੀ। ਇੰਨੀ ਸੋਹਣੀ ਤਾਜ਼ੀ ਤਾਜ਼ੀ ਹਵਾ ਚੱਲਦੀ ਹੈ ਨਾ, ਮਾਹੌਲ ਸਾਰਾ ਬਦਲਿਆ ਹੋਇਆ ਇੱਥੇ ਪੰਜਾਬ ਨਾਲ ਤੇ, ਕਿਉਂਕਿ ਹੁਣ ਠ ਰਾਤ ਥੋੜ੍ਹੀ ਜਿਹੀ ਮੀਂਹ ਹੋ ਕੇ ਹਟਿਆ, ਜਿਹਦੇ ਕਰਕੇ ਹਵਾ ਦੇ ਵਿੱਚ ਨਮੀ ਬਹੁਤ ਹੈ ਅਤੇ ਪੰਜਾਬ 'ਚ ਗਰਮੀ ਬਹੁਤ ਸੀਗੀ, ਤਾਂ ਇੱਥੇ ਦਾ ਮੌਸਮ ਆਪੇ। ਵਾਹਿਗੁਰੂ ਫਤਿਹ ਜੀ। ਵਾਹਿਗੁਰੂ ਸਤਿਨਾਮ। ਇੱਧਰ ਹੈਗਾ ਜੀ ਸਰੋਵਰ ਸਾਹਿਬ। ਕਿਸੇ ਟਾਈਮ ਇਹ ਬਹੁਤ ਕੱਚਾ ਜਿਹਾ ਸੀਗਾ, ਇਕੱਲਾ ਹੀ ਬਣਾਇਆ ਵਾ ਸੀਗਾ। ਜਦੋਂ ਕਾਫੀ ਟਾਈਮ ਹੋ ਗਿਆ, ਪੰਦਰਾਂ ਪੰਦਰਾਂ ਵੀਹ ਸਾਲ ਪੁਰਾਣੀ ਗੱਲ ਹੋ ਗਈ, ਪੰਦਰਾਂ ਸਾਲ ਜਦੋਂ ਆਏ ਸੀਗੇ ਇੱਥੇ ਇਸ਼ਨਾਨ ਕਰਕੇ ਗਏ ਸੀਗੇ ਅਸੀਂ। ਉਹ ਗਰਮੀਆਂ ਦੇ ਦਿਨ ਸੀਗੇ ਸੁਖਬੀਰ, ਬਹੁਤ ਉਹ ਸੀਗਾ, ਉਹ ਮੁੰਡੇ ਖੁੰਡੇ ਜੇ ਅਸੀਂ ਮੁੰਡੂ ਖੁੰਡੂ ਜੀ ਤੇ ਜਦ ਅਸੀਂ ਕਹਿਣ ਦਾ ਭਾਵ ਜਦ ਇੱਥੇ ਇਸ਼ਨਾਨ ਕਰਕੇ ਗਏ ਤੇ ਜਦ ਗੁਰਦੁਆਰੇ ਦੀ ਅੱਡੀ ਦਿਖ ਨਹੀਂ ਸੀ ਹੈਗੀ, ਛੋਟਾ ਜਿਹਾ ਬਣਿਆ ਵਾ ਸੀ ਉਹ।
ਹਾਂ,
ਉੱਥੇ ਵੀ ਜਿਹੜਾ ਆਪਾਂ ਤੁਹਾਨੂੰ ਅੰਮ੍ਰਿਤ ਕੁੰਡ ਦਿਖਾਇਆ, ਉਹ ਉਹਦਾ ਵੀ ਬਸ ਡੂੰਘਾ ਜਿਹਾ ਐਂ ਬਣਿਆ ਵਾ ਸੀ ਥੋੜ੍ਹਾ ਜਿਹਾ, ਕਿ ਜ਼ਿਆਦਾ ਨਹੀਂ ਸੀਗਾ। ਹੁਣ ਤਾਂ ਡਿਵੈਲਪਮੈਂਟ ਹੀ ਬਹੁਤ ਹੋ ਗਈ, ਖੂਬਸੂਰਤ ਬਹੁਤ ਹੋ ਗਿਆ ਇੱਥੇ ਏਰੀਆ ਵੀ, ਮਨ ਉਹੀ ਆਟੋਮੈਟਿਕਲੀ ਲੱਗਦਾ ਇੱਥੇ ਤੇ ਜਾਣ ਨੂੰ ਚਿੱਤ ਚੁੱਤ ਨਹੀਂ ਕਰਦਾ ਹੈਗਾ। ਦੇਖੋ ਕਿੰਨੀ ਸੋਹਣੀ ਹਵਾ ਚੱਲਦੀ ਇੱਧਰ, ਪੱਤਿਆਂ ਦੀ ਛਣ ਛਣ ਦੀ ਆਵਾਜ਼। ਵਾਹ ਜੀ ਵਾਹ।
ਮੈਂ ਤੁਹਾਨੂੰ ਕਹਿਣੇ ਲੱਗੀ ਸੀ, ਮੈਂ ਕਿ ਵਾਕਈ ਜਾਣ ਨੂੰ ਦਿਲ ਨਹੀਂ ਕਰਦਾ।
ਓ ਹੋ ਹੋ ਹੋ।
ਮੇਰੇ ਤਾਂ ਮਨ ਸੱਚੀ ਆਏ ਹੋਇਆ ਵਾ ਵੀ ਬਸ ਇੱਥੇ ਦੇ ਹੋ ਕੇ ਰਹਿ ਜਾਓ, ਭੁੱਲ ਜਾਓ ਸਾਰਾ ਕੁਝ ਪਿੱਛੇ।
ਹਾਂ, ਇੱਥੇ ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਕਿੱਥੇ ਭੁੱਲ ਹੁੰਦਾ ਜਿਹੜੇ ਸੰਸਾਰਿਕ ਉਹਨਾਂ ਵਿੱਚ ਫਸ ਗਏ ਨਾ, ਮੋਹ ਮਾਇਆ।
ਉਹੀ ਤਾਂ ਗੱਲ ਆ ਗਿਆ ਠੀਕ ਹੈ।
ਕਿੱਥੇ ਆਹ ਹੈਗਾ ਕੋਈ, ਇਹ ਵੀ ਬਾਬੇ ਨੂੰ ਪੁੱਛੂਗੇ ਆ ਕਿ ਕਿਆ ਚੀਜ਼ ਆ ਇਹ। ਫਲ ਜਿਹਾ ਲੱਗਿਆ ਵਾ ਥੱਲੇ, ਕੀੜੇ ਵੀ ਬਹੁਤ ਫਿਰਦੇ, ਬਚਾ ਕੇ ਪੈਰ ਤਾਂ ਨਹੀਂ।
ਹਾਂ,
ਵਾਹਿਗੁਰੂ। ਅੱਛਾ, ਹੁਣ ਕੜਾਹ ਪ੍ਰਸ਼ਾਦ ਕਰਵਾਤਾ ਤਾਂ ਤੁਸੀਂ,
ਨਹੀਂ ਉਹ ਜਦ ਵੀ ਕੰਮ ਕਾਊਂਟਰ ਬੰਦ ਹੋ ਗਏ ਤੇ ਸ਼ਾਮ ਨੂੰ ਹੁਣ ਵੀ ਬੰਦ ਆ।
ਫਿਰ ਹੁਣ ਵੀ ਕਾਊਂਟਰ ਬੰਦ ਹੈ। ਚਲੋ ਕੋਈ ਗੱਲ ਨਹੀਂ। ਵਾਹਿਗੁਰੂ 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 ਵਾਹਿਗੁਰੂ। ਬਹੁਤ ਸੋਹਣੀ ਦੇਖ ਆ ਜੀ, ਬਹੁਤ ਸੋਹਣੀ। ਤੁਹਾਨੂੰ ਵੀ ਦਿਖਦੀ ਹੋਣੀ ਆ ਵੀ ਰੂਹ ਲੱਗਦੀ ਹੈ ਪੂਰੀ। ਇੱਥੇ ਉੱਪਰਲੇ ਪਾਸੇ ਅੰਬ ਆ ਇੱਕ, ਬਾਰਾਂ ਮਹੀਨੇ ਤੀਹ ਦਿਨ ਲੱਗਦੇ ਰਹਿੰਦੇ ਉਹਦੇ ਅੰਬ, ਬਾਰਾਂ ਮਾਸੀ ਬਾਰਾਂ ਮਾਸੀ ਹੋਊਗੇ।
ਉੱਥੇ ਲੱਗੇ ਹੋਏ ਆ, ਮੈਂ ਤਾਂ ਦੇਖਿਆ ਹੀ ਨਹੀਂ।
ਦਿਖਾਊਂਗਾ ਤੈਨੂੰ ਉੱਥੇ, ਤੁਸੀਂ ਰਾਤ ਨੂੰ ਕਾ ਦੇਖਣੇ ਤੇ। ਚਲ ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਕਿਰਪਾ ਕਰਿਓ, ਮਿਹਰ ਕਰਿਓ ਮੇਰੇ ਦਾਤਾ, ਸਰਬੱਤ ਦੇ ਕਾਰਜ ਰਾਸ ਕਰੀ ਮੇਰੇ ਮਾਲਕ। ਦੀਨ ਦੁਖੀਆਂ ਦੇ, ਦੀਨ ਦੁਨੀਆ ਦੇ ਸਾਰਿਆਂ ਦੇ ਦੁੱਖ ਦਰਦ ਦੂਰ ਕਰੀ ਸੱਚਾ ਪਾਤਸ਼ਾਹ। ਵੀਡੀਓ ਦੇਖਣ ਵਾਲੇ ਜਿੰਨੇ ਵੀ ਸਬਸਕ੍ਰਾਈਬਰ ਉਹ ਸਾਹਮਣੇ ਬੈਠੇ ਨੇ ਮੇਰੇ ਮਾਲਕ, ਚੜ੍ਹਦੀ ਕਲਾ ਦੀ ਅਰਦਾਸ ਆ ਉਹਨਾਂ ਦੀ, ਉਹਨਾਂ ਦੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਤੰਦਰੁਸਤੀ ਗੁਰਸਿੱਖੀ ਜੀਵਨ ਦੇਣਾ ਮਹਾਰਾਜ ਇਹਨਾਂ ਨੂੰ, ਦਇਆ ਬੰਦਗੀ ਕਰਨ ਦੇ ਲਈ ਮਿਹਰ ਬਣਾਉਣੀ ਸੱਚਾ ਪਾਤਸ਼ਾਹ ਇਹਨਾਂ ਤੇ। ਹੇ ਗੁਰੂ ਨਾਨਕ ਦੇਵ ਮਹਾਰਾਜ, ਅਰਦਾਸਾਂ ਸਾਡੀਆਂ ਪ੍ਰਵਾਨ ਕਰਿਓ। ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ।
ਚਾਰੇ ਵੇਦ ਸਚਿਆਰ ਪੜੇ ਗੁਣ ਚਾਰ ਵਿਚਾਰ ਭਵ ਨਿਸਦਾ ਮੁਕੰਦ ਕਰਵਾਏ ਸਤਿਗੁਰ
ਕਿਰਪਾ। ਵਾਹਿਗੁਰੂ ਵਾਹਿਗੁਰੂ।
ਕਸਮ ਸਮਾਲੀ ਮਨ ਨਿਹਾਲਿਆ ਪਸੂ ਤੇ ਚੁਪੇ ਸੇ ਬਣ ਜਾਰਿਆ ਸੰਗ ਮੈਂ ਮੇਰੇ ਇਹਨੇ ਵਿਚਾਰਿਆ ਕਰ ਕਿਰਪਾ ਪਾਰ ਤਾਰਿਆ ਪਾਰ ਤਾਰਿਆ ਪਾਰ ਤਾਰਿਆ। ਜਿਨੀ ਐਸਾ ਹਰਿ ਨਾਮ ਨ ਚਿਤਿਓ ਸੇ ਕਾਲ ਜਗਾਏ ਰਾਮ ਰਾਜੇ। ਇਹ ਮਾਨਸ ਜਨਮ ਦੁਰਲਭ ਹੈ, ਨਾਮ ਬਿਨ ਬਿਰਥਾ ਸਭ ਜਾਏ। ਗੁਣਵੰਤੀ ਹਰਿ ਨਾਮ ਨਾ ਕੀਜਿਓ, ਅੱਗੇ ਭੁੱਖਾ ਕਿਆ ਖਾਏ। ਨਾਨਕ ਹਰਿ ਸ਼ਲੋਕ ਮਹਲਾ ਪਹਿਲਾ। ਸਿਮਰੇ ਰਸਨਾ ਰਾਤ ਦਿਨ ਹੋਇ ਜਾਵੇ ਸਦਾ ਦਸ ਕਿਤੇ ਅਨਕੇ ਸੰਭਵ ਨਾ ਵਿਕਤੇ ਬਿਨਤੀ ਰਾਖਾ ਰੂਪ ਜੈ ਤੁਤੇ ਸਭ ਵੇਲੇ ਆਪ ਤਕ ਵੇਲੇ ਕੋ ਜਤਰਾ ਜੋ ਤੁਮਰੇ ਸੋ ਹੋਇ ਅਪਰਾਧ ਗੁਣਾ ਦੇ ਸੰਤ ਲਗਾਏ ਵੀਸ ਨਿਵਾਈ ਕਰਤੇ ਜਾਗ ਤੇ ਤੁਮ
ਕਰ ਸਤ ਸੰਧਿਆ ਬਾਤ ਸਿਮਰਨ ਸਭ ਸਮਾਨ ਮੁਖ ਤੇਰੀ ਸੰਸਾਰ ਰਹਿ ਆਦਿ ਵਿਹਾਰ ਵਿਚਾਰ ਮਲ ਮਾਲਾ ਤਿਲਕ ਲਾਟ ਤੋਇ ਤੋਤੀ ਬਸਤਕ ਪਾਟ।
ਏਕ ਰਾਤ ਬ੍ਰਹਮ ਕਰਮਾ ਸੁਖ ਭੋਗ ਸੋ
ਕਹੁ ਨਾਨਕ ਜੋ ਧਿਆਵੇ ਬਿਨ ਸਤਿਗੁਰ ਵਾਰ ਨ ਪਾਵੇ। ਪੌੜੀ ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਪਾਵਣਾ ਆਪੇ ਹੀ
ਦੇਤਾ ਪਾਵਣਾ।
ਕੀਏ ਮਨ ਮਾਰੇ ਜਾਵੀਏ ਅੱਗੇ ਜਾਵਣਾ। ਨੰਦਾ ਪੂਤ ਵਿਚਾਰਿਆ ਤਾਂ ਕਿਸੇ ਕਲਾ ਕਰਾਵਣਾ, ਹਰਿ ਔਗਣ ਕਛੁ ਗਾਵਣਾ, ਹਰਿ ਔਗਣ ਕਛੁ ਗਾਵਣਾ। ਵਾਹਿਗੁਰੂ। ਤੂੰ ਹਰ ਤੇਰਾ ਸਭ ਉਪਾਏ, ਰਾਮ ਰਾਜੇ ਕਿਛ ਹਾਥ ਕਿਸੇ ਕੇ ਕਿਛ ਨਹੀਂ, ਸਭ ਚਲੇ ਚਲਾਏ। ਜਿਤ ਮੇਲੇ ਪਿਆਰੇ ਸੇ ਤੁਧ ਮਿਲੇ, ਜੋ ਹਰਿ ਮਨ ਭਾਏ। ਜਨ ਨਾਨਕ ਸਤਿਗੁਰ ਭੇਟਿਆ ਹਰਿ ਨਾਮ ਰਾਏ।
ਇਹਨਾਂ ਵੱਲੋਂ ਇਹ ਕਾਰ ਸੇਵਾ ਚਲਾਈ ਜਾ ਰਹੀ ਹੈ ਜੀ ਇੱਥੇ। ਸੁਖਵੀਰ, ਇਹ ਬੂਰ ਵਿਚਾਰਾ ਬੂਰ ਲੱਗ ਕੇ ਖਰਾਬ ਹੋ ਗਿਆ, ਦੇਖ ਤਾਂ ਨਹੀਂ ਲੱਗੇ।
ਹੂੰ, ਇਹ ਗਰਮੀ ਵੀ ਬਹੁਤ ਪਈ ਆ।
ਬੂਰ ਲੱਗ ਕੇ ਖਰਾਬ ਹੋ ਗਿਆ, ਨਹੀਂ ਤਾਂ ਉਹਦੇ ਲੱਗ ਜਾਣੇ ਤੇ ਬਾਰਾਂ ਮਹੀਨੇ ਤੀਹ ਦਿਨ ਲੱਗਦੇ ਨਾ। ਪਰ
ਕਿਆ ਚੀਜ਼?
ਅੰਬ
ਅੰਬ ਬਾਰਾਂ ਮਾਸੀ ਹੈ ਪੁੱਤ, ਬਾਰਾਂ ਮਾਸੀ ਹੈ ਇਹ ਅੰਬ।
ਅੰਬ।
ਵਾਹਿਗੁਰੂ ਭਲਾ ਕਰੇ ਸਭ ਦਾ, ਸੱਚਾ ਪਾਤਸ਼ਾਹ ਸੁੱਖ ਸ਼ਾਂਤੀ ਬਖਸ਼ੀ। ਨੈਚੁਰਲਿਟੀ ਦੇ ਕਿੰਨੀ ਸੋਹਣੀ ਲੱਗਦੀ ਹੈ ਨਾ, ਸ਼ਾਂਤੀ ਨਾਲ ਗੁਰਬਾਣੀ ਦੀਆਂ ਤੁਕਾਂ ਕੰਨਾਂ ਦੇ ਵਿੱਚ ਪੈ ਰਹੀਆਂ, ਵਾਤਾਵਰਨ ਸਾਫ, ਠੰਡੀ ਠੰਡੀ ਹਵਾ, ਹੋਰ ਇਨਸਾਨ ਨੂੰ ਕਿਆ ਚਾਹੀਦਾ। ਅੱਛਾ, ਇੱਕ ਆ ਵੀ ਰੈਸਟ ਹਾਊਸ ਬਣਿਆ ਵਾ ਜੀ ਇੱਧਰ ਵੀ। ਵਾਹਿਗੁਰੂ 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 ਵਾਹਿਗੁਰੂ। ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਧਰਤੀ। ਹਾਂ, ਸਰੋਵਰ ਜਾਇਆ ਤਾਂ ਤੈਂ ਜਾਣਾ ਜਾਇਆ। ਠੀਕ ਹੈ, ਵਾਹਿਗੁਰੂ ਭਲਾ ਕਰੇ ਸਭ ਦਾ। ਮੈਂ ਹੁਣ ਐਂ ਕਰਦੇ ਚੱਲ ਕੇ ਜੈਸਮੀਨ, ਤਿਆਰੀ ਜੀ ਕਰੋ ਆਪਣੀ ਫਿਰ ਹਨਾ। ਹੁਣ ਮੈਨੂੰ ਇਹ ਦੱਸੋ ਤੁਸੀਂ, ਚਲੋ ਉੱਥੇ ਜਾ ਕੇ ਗੱਲ ਕਰਦੇ ਹਾਂ। ਵਾਹਿਗੁਰੂ ਸੱਚਾ ਪਾਤਸ਼ਾਹ, ਰੂਮ 'ਚ ਜਾ ਕੇ ਗੱਲ ਕਰਦੇ ਹਾਂ। ਪੰਜ ਸੌ ਸਾਲ, ਪੰਜ ਸੌ ਸਾਲ। ਵਾਹਿਗੁਰੂ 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 ਵਾਹਿਗੁਰੂ। ਇਹਨਾਂ ਨੂੰ ਸਿਖਾਇਆ ਜਾ ਰਿਹਾ ਵੀ ਸਿਰ ਢੱਕ ਕੇ ਜਾਣਾ ਅੰਦਰ। ਇਹਨਾਂ ਨੂੰ ਵੈਸੇ ਪਤਾ ਨਹੀਂ ਹੈਗਾ, ਇਹ ਲੋਕ ਇੱਧਰ ਇਹਨਾਂ ਨੂੰ ਪਤਾ ਹੈ ਵੀ ਪਵਿੱਤਰ ਧਰਤੀ ਹੈ, ਪਰ ਥੋੜ੍ਹਾ ਜਿਹਾ ਉਸ ਚੀਜ਼ ਦੀ ਨੌਲੇਜ ਨਹੀਂ ਹੈਗੀ। ਬਹੁਤ ਸੋਹਣੀ ਖੂਬਸੂਰਤੀ ਹੈ। ਮੌਸਮ ਨੇ ਚਾਰ ਚੰਨ ਲਾਏ ਹੋਏ ਆ ਇੱਧਰ। ਜਿਹੜਾ ਇਹ ਆਪਣਾ ਪਾਰਕ ਹੈ, ਪਾਰਕ ਦੀ ਤਾਂ ਕਿਆ ਕਹਿਣੀ ਗੱਲ। ਅੰਦਰ ਖੰਡਾ ਸਾਹਿਬ ਖੜਾ, ਖੰਡਾ ਸਾਹਿਬ ਦੇ ਵੀ ਦਰਸ਼ਨ ਕਰਵਾਉਂਦੇ ਤੁਹਾਨੂੰ। ਅਤੇ ਪਾਰਕ ਦੇ ਵਿੱਚ ਉੱਥੇ ਓਪਨ ਜਿੰਮ ਵੀ ਹੈਗੀ ਹੈ, ਜਿੱਥੇ ਬੱਚੇ ਜਾਂ ਆਪਣਾ ਕੋਈ ਵੀ ਉਹ ਕਰ ਸਕਦੇ ਆ ਕੇ ਐਕਸਰਸਾਈਜ਼ ਵਗੈਰਾ। ਜਿਹੜੇ ਰੂਮ ਮਿਲਦੇ ਆ ਉਹ ਵੀ ਇਸ ਸਾਈਡੇ ਮਿਲਦੇ ਆ ਆ ਕੇ। ਇਹ ਹੈ ਜੀ ਖੰਡਾ ਸਾਹਿਬ। ਮੈਂ ਹੁਣ ਅੰਦਰ ਦੇ ਵੀ ਦਰਸ਼ਨ ਕਰਵਾਉਂਦਾ ਤੁਹਾਨੂੰ ਮੈਂ। ਬਹੁਤ ਸੋਹਣੀ ਦਿੱਖ ਤਿਆਰ ਕੀਤੀ ਵੀ ਹੈ। ਹੂੰ ਕਿਆ ਹੋਇਆ, ਕਿਆ ਹੋ ਗਿਆ? ਲਓ ਜੀ, ਇੱਧਰ ਹੈਗਾ ਉਹ ਜਿੰਮ, ਓਪਨ ਜਿੰਮ ਆ। ਸੁਖਵੀਰ ਰਾਈ ਕਹਿੰਦੇ ਰਾਤ ਅਸੀਂ ਫਿਰ ਓਪਨ ਜਿੰਮ ਦੇ ਵਿੱਚ ਆਏ ਸੀਗੇ, ਜਦੋਂ ਮੈਂ ਇਹਦਾ ਪਰਸ ਲੈਣ ਗਿਆ ਵਾ ਸੀਗਾ। ਯੋ ਹੈ ਓਪਨ ਜਿੰਮ। ਲਓ ਜੀ, ਆਹ ਦੇਖ ਕਿੰਨਾ ਸੋਹਣਾ ਬੂਟਾ ਲੱਗਦਾ ਜੈਸਮੀਨ ਆਹ।
ਉਹ ਥੱਲੇ ਥੱਲੇ ਤੋਂ
ਵਾਹਿਗੁਰੂ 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 ਵਾਹਿਗੁਰੂ।
ਮੇਰੇ ਵੱਲ ਪਿਆ।
ਪਾਰਕ ਤਾਂ ਵਧੀਆ। ਇੱਧਰ ਪਾਰਕਿੰਗ ਹੈਗੀ ਗੱਡੀਆਂ ਦੀ ਆ, ਜਦੋਂ ਬਾਹਰ ਭਰ ਜਾਂਦੀ ਪਾਰਕਿੰਗ ਫਿਰ ਹੋ ਜਾਂਦੀ ਆ।
ਕੁਝ ਨਹੀਂ ਦਿਖਣਾ, ਮੈਂ ਤਾਂ ਸੋਹਣੀ ਨਹੀਂ।
ਲਓ ਜੀ।